ਅੱਜ ਦੀ ਕਹਾਣੀ ਇੱਕ ਪਰਿਵਾਰ ਦੀ ਕਹਾਣੀ ਹੈ, ਪਰਿਵਾਰ ਦੇ ਏਕੇ ਦੀ ਕਹਾਣੀ ਹੈ। ਇਹ ਕਹਾਣੀ ਮਾਂ, ਪੁੱਤ ਅਤੇ ਪਿਤਾ ਦੇ ਸੰਘਰਸ਼ ਦੀ ਕਹਾਣੀ ਹੈ। ਬਾਈ ਹੋਰੀ ਦੱਸਦੇ ਆ ਕਿ ਇਹਨਾਂ ਦਾ ਸੰਘਰਸ਼ ਐਸਾ ਹੈ ਕਿ ਇੱਕ ਜ਼ਿਮੀਂਦਾਰ ਪਰਿਵਾਰ ਦੇ ਵਿੱਚੋਂ ਹੋਣ ਕਰਕੇ ਬਹੁਤ ਹੀ ਅੱਤ ਦੀ ਗਰੀਬੀ ਦੇ ਵਿੱਚ ਰਹੇ। ਬਾਈ ਹੋਰੀ ਦੱਸਦੇ ਆ ਕਿ ਜਦੋਂ ਇਹ ਬਾਈ ਦੇ ਬੇਟੇ ਦਾ ਜਨਮ ਹੁੰਦਾ, ਉਸ ਤੋਂ ਪਹਿਲਾਂ ਹੀ ਇਹ ਬਾਈ ਬਹੁਤ ਕਰਜ਼ਾਈ ਹੋ ਜਾਂਦਾ ਹੈ। ਠੇਕੇ 'ਤੇ ਜ਼ਮੀਨ ਲੈ ਲੈ ਕੇ, ਪਹਿਲਾਂ ਜ਼ਮੀਨ ਘੱਟ ਹੋਣ ਕਰਕੇ ਠੇਕੇ 'ਤੇ ਜ਼ਮੀਨ ਲੈ ਲੈ ਕੇ ਉਹ ਫਸਲਾਂ ਖਰਾਬ ਹੁੰਦੀਆਂ ਗਈਆਂ ਅਤੇ ਬਾਈ ਦਾ ਕਰਜ਼ਾ ਵੱਧਦਾ ਗਿਆ। ਕਰਜ਼ਾ ਇੰਨਾ ਕੁ ਵੱਧ ਗਿਆ ਕਿ ਕਰਜ਼ੇ ਤੋਂ 15 ਤੋਂ 20 ਲੱਖ ਰੁਪਏ ਤੱਕ ਦਾ ਕਰਜ਼ਾ ਹੋ ਗਿਆ। ਪੈਸਾ ਲੈਣ ਵਾਲੇ ਘਰ ਦੇ ਵਿੱਚ ਗੇੜਾ ਮਾਰਨ ਲੱਗੇ। ਬੱਚਾ ਜਦੋਂ ਪੈਦਾ ਹੋਇਆ ਤਾਂ ਉਸ ਤੋਂ ਬਹੁਤ ਸਾਰੇ ਲੁਕੋ ਰੱਖਣੇ ਸ਼ੁਰੂ ਕਰ ਦਿੱਤੇ। ਆਖਰ ਬੇਟੇ ਨੂੰ ਪਤਾ ਲੱਗਿਆ ਕਿ ਸਾਡੇ ਸਿਰ 'ਤੇ ਤਾਂ ਇੰਨਾ ਕਰਜ਼ਾ ਕਿ ਅਸੀਂ ਤਾਂ ਆਪਦੀ ਜ਼ਿੰਦਗੀ ਬਹੁਤ ਮੁਸ਼ਕਲ ਦੇ ਨਾਲ ਗੁਜ਼ਾਰ ਸਕਦੇ ਹਾਂ। ਮੁੰਡੇ ਨੇ ਪੜ੍ਹਾਈ ਛੱਡੀ, ਪੜ੍ਹਾਈ ਛੱਡ ਕੇ ਟੈਂਟ ਦਾ ਕੰਮ, ਟੈਂਟ ਵਾਲੇ ਮੁੰਡਿਆਂ ਦੇ ਨਾਲ ਜਾ ਕੇ ਟੈਂਟ ਦਾ ਕੰਮ ਕਰਨ ਲੱਗਿਆ। ਉੱਥੇ ਵੀ ਉਹ ਇੰਨਾ ਕਰਜ਼ਾ ਹੋਣ ਕਰਕੇ 500-600 ਦੀ ਦਿਹਾੜੀ ਦੇ ਨਾਲ ਕੁਛ ਵੀ ਨਹੀਂ ਬਣਦਾ। ਫਿਰ ਦੋਵੇਂ ਇਹ ਜਿਹੜੇ ਮੁੰਡੇ ਦੇ ਮਾਤਾ ਪਿਤਾ, ਇਹ ਦੋਵੇਂ ਜਣੇ ਨਰੇਗਾ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ, ਪਰ ਫਿਰ ਵੀ ਪਰਿਵਾਰ ਦਾ ਕੋਈ ਗੁਜ਼ਾਰਾ ਨਹੀਂ ਹੁੰਦਾ ਸੀ। ਇਸ ਲਈ ਬਹੁਤ ਹੀ ਮੁਸ਼ਕਲਾਂ ਦੇ ਵਿੱਚ ਜ਼ਿੰਦਗੀ ਜੀ। ਪਰ ਇਸ ਪਰਿਵਾਰ ਦੀ ਕਹਾਣੀ ਇੱਥੇ ਜਿੱਥੋਂ ਸ਼ੁਰੂ ਤਾਂ ਹੁੰਦੀ ਹੈ ਦੁੱਖਾਂ ਤੋਂ, ਪਰ ਕਹਾਣੀ ਨੂੰ ਜਦੋਂ ਤੁਸੀਂ ਸੁਣੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿਸ ਤਰੀਕੇ ਨਾਲ ਇਸ ਪਰਿਵਾਰ ਨੇ 15 ਤੋਂ 20 ਲੱਖ ਰੁਪਏ ਦਾ ਕਰਜ਼ਾ ਲਾਹਿਆ। ਅੱਜ ਇੱਕ ਚੰਗੇ ਘਰ ਦੇ ਮਾਲਕ ਹੈ, ਚੰਗੀਆਂ ਚੀਜ਼ਾਂ ਇਹਨਾਂ ਦੇ ਕੋਲ ਹੈ ਤੇ ਚੰਗੀ ਜ਼ਿੰਦਗੀ ਜੀ ਰਹੇ ਆ। ਇਹ ਜ਼ਿੰਦਗੀ ਚੰਗੀ ਹੋਈ ਕਿਵੇਂ, ਕਰਜ਼ਾ ਲੱਥਿਆ ਕਿਵੇਂ, ਸਾਰਾ ਇਹ ਕਹਾਣੀ ਤੁਹਾਨੂੰ ਇਸ interview ਦੇ ਵਿੱਚ ਸੁਣਨ ਨੂੰ ਮਿਲੇਗੀ। ਸ਼ੁਰੂ ਤੋਂ ਲੈ ਕੇ ਆਖਿਰ ਤੱਕ ਦੀ ਕਹਾਣੀ ਤੁਹਾਨੂੰ ਬਹੁਤ ਹੀ ਜ਼ਿਆਦਾ ਮੋਟੀਵੇਟ ਕਰੂਗੀ ਤੇ ਇਹ ਵੀ ਦੱਸੂਗੀ ਕਿ ਜਦੋਂ ਪਰਿਵਾਰ ਦੇ ਵਿੱਚ ਏਕਾ ਹੁੰਦਾ ਹੈ ਤਾਂ ਫਿਰ ਹਰ ਮੁਸ਼ਕਲ ਦਾ ਹੱਲ ਹੋ ਜਾਂਦਾ ਹੈ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰਕੇ ਵੀ ਜਰੂਰ ਦੱਸਿਓ ਜੇ ਕਿ ਤੁਹਾਨੂੰ ਇਹ ਕਹਾਣੀ, ਇਸ ਪਰਿਵਾਰ ਦੀ ਕਹਾਣੀ ਕਿਵੇਂ ਲੱਗੀ।
ਸਾਡੇ ਨਾਲ ਨੇ ਹੈਪੀ ਬਾਈ ਜੀ। ਇਹਨਾਂ ਨੇ ਆਪਣੇ ਪਰਿਵਾਰ ਦੀ, ਆਪਣੇ ਮਾਪਿਆਂ ਦੀ ਪੂਰੀ ਜ਼ਿੰਦਗੀ ਤਾਂ ਕੀ ਕਹਿ ਸਕਦੇ ਹਾਂ ਵੀ ਪੂਰੀ ਕਾਇਆ ਕਲਪ ਕਰਕੇ ਰੱਖ ਦਿੱਤੀ। ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਠੀਕ ਆ, ਸਤਿ ਸ੍ਰੀ ਅਕਾਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਾਤਾ ਜੀ, ਕਿਵੇਂ ਹੋ? ਠੀਕ ਹੈ ਜੀ।
ਠੀਕ
ਆਪਾਂ ਜੇਕਰ ਗੱਲ ਕਰੀਏ ਬਈ, ਪਹਿਲਾਂ ਹੀ ਤੁਹਾਡੇ ਨਾਲ ਗੱਲ ਕਰਦੇ ਹਾਂ, ਤੁਹਾਡਾ ਨਾਮ ਕੀ ਹੈ ਜੀ?
ਨਾ ਸਾਡਾ ਖੁਸ਼ਵਿੰਦਰ ਸਿੰਘ ਜੀ।
ਸਰਦਾਰ ਖੁਸ਼ਵਿੰਦਰ ਸਿੰਘ ਜੀ, ਆਪਾਂ ਤੁਸੀਂ ਜਿਵੇਂ ਜ਼ਿਕਰ ਕਰ ਰਹੇ ਹਾਂ ਵੀ ਤੁਸੀਂ ਅੱਤ ਦੀ ਗਰੀਬੀ 'ਚ ਜ਼ਿੰਦਗੀ ਜੀ ਰਹੇ ਸੀਗੇ, ਲੱਖਾਂ ਦਾ ਕਰਜ਼ਾ ਸੀਗਾ, ਕੀ ਕਹਾਣੀ, ਕਾਰਨ ਕੀ ਰਿਹਾ ਵੀ ਇੰਨਾ ਕਰਜ਼ਈ ਕਿਉਂ ਹੋ ਗਏ?
ਕਰਜ਼ਈ ਜੀ, ਇਹ ਪਹਿਲਾਂ ਸ਼ੁਰੂ ਤੋਂ ਮੈਂ ਵਾਹਣ ਲੈਂਦਾ ਹੁੰਦਾ ਠੇਕੇ ਤੇ।
ਹੂੰ
ਆਹ ਵਾਹਣ ਵੀ ਮੇਰੇ ਕੋਲ ਹੁੰਦਾ, ਉਹ ਗਾਹਾਂ ਵੀ ਹੁੰਦਾ ਤੇ ਉਦੋਂ ਗਾਹਾਂ ਵੀ ਹੁੰਦਾ।
ਹੂੰ
ਆਏ ਸਾਲ ਮੈਂ ਲੱਖ 2 ਲੱਖ ਦਾ ਵਾਹਣ ਠੇਕੇ ਤੇ ਲੈ ਲੈਂਦਾ। ਉਦੋਂ 20,000 ਦਾ, 22,000 ਕਿੱਲੇ ਦਾ ਭਾਅ ਹੁੰਦਾ ਠੇਕੇ ਦਾ, ਲੈ ਲੈਂਦਾ, ਫਸਲ ਮਰ ਜਾਂਦੀ।
ਹੂੰ ਹੂੰ ਹੂੰ
4 ਸਾਲ ਤਾਂ ਨਰਮਾ ਜਮਾ ਹੋਏ ਨਹੀਂ, 2 ਸਾਲ ਤਾਂ ਤੇ ਕਣਕ ਵੀ ਨਹੀਂ ਬੀਜੀ।
ਹੂੰ ਹੂੰ
ਫੇਰ ਐ ਕਰ ਲੈਂਦੇ ਵੀ ਚੱਲ ਗਾਹਾਂ ਨੂੰ ਫਸਲ ਹੋ ਜੂ, ਪੈਸਾ ਉਤਰ ਜੂ।
ਹੂੰ।
ਉਹ ਆਏ ਸਾਲ ਜੀ ਪੈਸਾ ਵਧੀ ਗਿਆ, ਵਧੀ ਗਿਆ, ਵਾਧਾ ਵਾਧਾ ਆੜ੍ਹਤੀਆਂ ਦਾ ਵੀ ਓਵਰ ਹੋ ਗਿਆ, ਬੈਂਕ ਦਾ ਵੀ ਖੜ ਗਿਆ ਦੇਣ ਲੈਣ, ਜਿਹੜਾ 1.5 ਰੁਪਏ ਦਾ ਦੇਣ ਲੈਣ ਸੀ, ਜਿਹੜਾ ਕੋਈ ਲਾਲਿਆਂ ਦਾ ਦੇਣ ਲੈਣ ਸੀ, ਕੱਪੜੇ ਕੱਲੇ ਦਾ, ਉਹ ਵੀ ਖੜ ਗਿਆ।
ਹੂੰ।
ਜਦੋਂ ਪੈਸਾ ਮੁੜੇ ਹੀ ਨਾ ਕਿਸੇ ਪਾਸੇ, ਜ਼ਿਆਦੇ ਤੋਂ ਜ਼ਿਆਦੇ ਓਵਰ ਹੋ ਗਿਆ ਕੰਮ।
ਹੂੰ।
ਅਸੀਂ ਘੱਟੋ ਘੱਟ 15 ਲੱਖ ਦੇ, 12 ਲੱਖ, 13 ਲੱਖ ਦੇ ਕਰਜ਼ਾਈ ਹੋ ਗਏ।
ਹੂੰ।
ਫੇਰ ਹੋਰ ਕਿਸ਼ਤਾਂ ਕੁਸ਼ਤਾਂ ਕਢਾ ਲਈਆਂ, 3-4 ਲੱਖ ਉਹਨਾਂ ਦਾ ਚੜ ਗਿਆ।
ਹੂੰ।
ਜਦੋਂ ਕਿਸ਼ਤਾਂ ਲਈ ਗਏ ਉਹਨਾਂ ਦਾ ਵਿਆਜ, ਮੈਂ ਇਹੀ ਤੁਹਾਨੂੰ ਵਾਰ-ਵਾਰ ਕਹਿਣਾ ਵੀ ਕੋਈ ਵੀ ਭੈਣ ਭਾਈ ਜਿਹੜਾ ਫਾਈਨੈਂਸ ਵਾਲੀਆਂ ਕਿਸ਼ਤਾਂ ਉਹਦੇ ਕੰਨੀ ਕੋਈ ਨਾ ਜਾਓ।
ਹੂੰ।
ਐਦੂ ਕਿਸੇ ਤੋਂ ਵੀ ਕਿਸੇ ਮਰਜ਼ੀ ਵਿਆਜ ਤੇ ਪੈਸੇ ਲੈ ਲਓ, ਪੇਂਡੂ ਵਿਆਜ ਤੇ ਲੈ ਲਓ।
ਹੂੰ।
ਤੇ ਉਦੋਂ ਚੜ੍ਹਦਾ ਚੜ੍ਹਦਾ ਜ਼ਿਆਦਾ ਓਵਰ ਹੋ ਗਿਆ ਕੰਮ ਬਾਈ ਜੀ। ਫਿਰ ਬਹੁਤ ਹੀ ਤੰਗੀ ਹੋ ਗਈ, ਗੇੜੇ ਘਰੇ ਵੀ ਬਹੁਤ ਮਾਰਿਆ ਕਰਨਾ, ਚੱਲ ਮੈਂ ਲਾ ਲਾ ਲੱਪਾ ਲਾ ਕੇ ਅਗਲੇ ਨੂੰ ਮੋੜ ਦਿਆ ਕਰਾਂ।
ਹੂੰ। ਹੂੰ। ਹੂੰ।
ਇਹ ਮੁੰਡਾ ਪੜ੍ਹਦਾ ਸੀ, 10ਵੀਂ ਚੋਂ 11ਵੀਂ ਚ ਪੜ੍ਹਨ ਲੱਗ ਗਿਆ ਸੀਗਾ।
ਹੂੰ।
ਫਿਰ 11ਵੀਂ ਕਲਾਸ ਚੋਂ ਜੀ ਇਹਨੇ ਪੜ੍ਹਨਾ ਛੱਡਤਾ।
ਹੂੰ।
ਫਿਰ ਜਦੋਂ ਸਾਡੇ ਹਾਲਾਤ ਜ਼ਿਆਦਾ ਮੰਦੇ ਹੋਏ ਗਏ, ਮੰਦੀ ਹੋਏ ਗਏ, ਮੈਂ ਸਬਜ਼ੀ ਲਿਆ ਕੇ ਵੀ ਵੇਚੀ, ਮੰਡੀੋਂ ਵੀ ਲਿਆਇਆ ਕਰਾਂ ਕੁਛ, ਮੈਂ ਥੋੜ੍ਹੀ ਜਿਹੀ ਲਾ ਲਈ ਕਨਾਲ ਕਮਾਉਣ ਦੀ, ਪਰ ਉਹਦੇ ਨਾਲ ਸਾਡਾ ਆਪਦਾ ਘਰ ਦਾ ਹੀ ਮਾੜਾ ਮੋਟਾ ਟਾਈਮ ਪਾਸ ਹੋਇਆ।
ਹੂੰ। ਹੂੰ। ਹੂੰ।
ਫਿਰ ਭਾਈ ਇਹ ਜਦੋਂ ਮੈਂ ਨਾ ਹੀ ਕੋਈ ਸਾਹਬ ਚਾਈ ਗੱਲ, ਮੈਂ ਇੰਜਣ ਸਮਾਰਨ ਵੀ ਜਾਣਦਾ ਸੀ, ਮੈਂ ਇੰਜਣ ਸਮਾਰਨ ਵੀ ਵਗ ਜਾਂਦਾ, ਇੰਨੇ ਇੰਜਣ ਕਿੰਨੇ ਕੁ ਆਉਂਦੇ ਸਮਾਰਨ ਵਾਲੇ।
ਹੂੰ।
ਫਿਰ ਮੈਂ ਨਰੇਗਾ ਦਾ ਕਾਰਡ ਬਣਵਾ ਲਿਆ, ਮੈਂ ਨਰੇਗਾ ਦੀ ਦਿਹਾੜੀ ਵੀ ਜਾਣ ਲੱਗ।
ਹੂੰ।
ਫਿਰ ਭਾਈ ਮੁੰਡਾ ਹਟ ਕੇ ਇਹਨੇ ਵੀ ਆਪਦਾ ਉਹ ਕੀਤਾ, ਮੇਰੇ ਨਾਲ ਗੱਲ।
ਹੂੰ। ਹੈਪੀ ਵੀਰੇ, ਜਦੋਂ ਪਰਿਵਾਰ ਦੇ ਵਿੱਚ ਜਦੋਂ ਬੱਚਾ ਪੈਦਾ ਹੁੰਦਾ ਹੈ, 3-4 ਸਾਲ ਦੇ ਨੂੰ ਬੱਚੇ ਨੂੰ ਪਤਾ ਲੱਗਣ ਲੱਗ ਜਾਂਦਾ, ਅਹਿਸਾਸ ਹੋਣ ਲੱਗ ਜਾਂਦਾ ਵੀ ਸਾਡੀ ਕੀ ਆਰਥਿਕ ਹਾਲਾਤ ਹੈ ਤੇ ਸਾਡੇ ਪਰਿਵਾਰ ਦੇ ਕੀ ਹਾਲਾਤ ਹੈ। ਕਦੋਂ ਤੁਹਾਨੂੰ ਸੂਹ ਆ ਗਈ ਸੀਗੀ ਵੀ ਬਈ ਸਾਡੀ ਹਾਲਤ ਚੰਗੇ ਨਹੀਂ?
ਪਹਿਲਾਂ ਤਾਂ ਬਈ ਮੈਥੋਂ ਮੰਨ ਲਓ ਲੁਕੋਆਂ ਜਿਹੀ ਰੱਖਦੇ ਰਹੇ ਘਰ ਦੇ, ਵੀ ਜਿਵੇਂ ਆਪਾਂ ਜਿਵੇਂ ਜਿਹਾ ਹੁੰਦਾ ਵੀ ਤੋਰੀ ਗਏ ਬਸ ਤੋਰੋ, ਵੀ ਮੈਨੂੰ ਸ਼ੋਅ ਨਹੀਂ ਹੋਣ ਦਿੱਤਾ ਇਹਨਾਂ ਨੇ ਵੀ ਹਾਂ ਵੀ ਆਪਾਂ ਐਂ ਕਰਕੇ।
ਹੂੰ। ਹੂੰ।
ਪਰ ਜਦੋਂ ਬੰਦਾ ਤੁਹਾਨੂੰ ਪਤਾ ਵੀ 10 ਕੁ ਸਾਲ ਤੋਂ ਪਹਿਲਾਂ, ਹੁਣ ਅੱਜ ਬੱਚੇ ਤਾਂ ਚਲੋ ਬਹੁਤ ਜ਼ਿਆਦਾ ਹੁਸ਼ਿਆਰ ਨੇ, ਪਹਿਲਾਂ ਜਵਾਕ ਥੋੜ੍ਹੇ ਭੋਲੇ ਟਾਈਪ।
ਹੂੰ। ਹੂੰ।
ਹੁਣ ਮੈਂ ਕਿਹਾ ਜਦੋਂ 10 ਕੁ ਸਾਲ ਤੋਂ ਮੈਂ ਹੋ ਗਿਆ ਬਾਈ, ਫਿਰ ਮੈਨੂੰ ਦੇਖਣ ਤਾਂ ਲੱਗ ਗਈ ਫਿਰ।
ਹੂੰ।
ਫਿਰ ਹੌਲੀ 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 ਜਦੋਂ ਮੈਂ ਲੋਕਾਂ ਤੋਂ ਗੱਲਾਂ ਸੁਣਿਆ ਕਰਾਂ, ਕਿਉਂਕਿ ਸਾਡੇ ਉੱਥੇ ਪਾਰ ਦੇ ਵਿੱਚ ਸੱਤ ਆ, ਉੱਥੋਂ ਗੱਲਾਂ ਸੁਣਿਆ ਕਰੀਏ ਵੀ ਐਂ ਕਰਕੇ ਵੀ ਇਹਨਾਂ ਨੇ ਪੈਸੇ ਵਾਲੇ ਦੇਣੇ ਆ, ਤੇ ਜਵਾਕਾਂ ਦੇ ਵਿੱਚ ਵੀ ਚਰਚਾ ਹੋਣ ਲੱਗ ਗਈ, ਤੁਹਾਨੂੰ ਪਤਾ।
ਹੂੰ।
ਫਿਰ ਇੱਕ ਜਦੋਂ ਮਾੜੇ ਹਾਲਾਤ ਹੋਣ, ਜਵਾਕਾਂ ਨੂੰ ਵੀ ਘੱਟ ਚਲੋ ਉਦੋਂ ਪਤਾ ਨਹੀਂ ਹੁੰਦਾ, ਛੋਟੇ ਜਵਾਕਾਂ ਵੀ ਕਹਿਣ ਕੂਣ ਲੱਗ ਜਾਂਦੇ ਵੀ ਮੈਂ ਜਦੋਂ ਹੋਰ ਕਿਸੇ ਦੇ ਟੀਵੀ ਟੂਵੀ ਦੇਖਣ ਜਾਇਆ ਕਰਾਂ, ਸਾਡੇ ਹੈ ਨਹੀਂ ਸੀ ਬਈ ਟੀਵੀ।
ਹੂੰ। ਹੂੰ।
ਮੈਂ ਫਿਰ ਮਾਣੋ ਮਾੜੀ ਮੈਂ ਸੋਚਣ ਲੱਗ ਗਿਆ ਸੀ ਆਪਣੇ ਕਾਹਤੋਂ ਨਹੀਂ ਚੀਜ਼ਾਂ ਹੈਗੀਆਂ, ਵੀ ਯਾਰ ਇਹਨਾਂ ਦੇ ਹੈਗੀਆਂ ਨੇ ਹਨਾ, ਵੀ ਆਪਾਂ ਇਹੋ ਜਿਹਾ ਕੀ ਆ, ਵੀ ਆਪਾਂ ਕੀ ਇਹੋ ਜਿਹਾ ਮਾੜਾ ਕੀਤਾ ਵੀ ਆਪਾਂ ਆਪਣੀ ਜ਼ਿੰਦਗੀ ਕਾਹਤੋਂ ਆਏ ਆ ਇਹਨਾਂ ਨੂੰ ਵੀ।
ਹੂੰ। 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 ਹੂੰ।
ਕਿਉਂਕਿ ਜੋ ਬੱਚਾ ਛੋਟਾ ਹੁੰਦਾ ਤੇ ਜਦੋਂ ਤੁਸੀਂ ਵੀ ਜ਼ਿੰਦਗੀ ਦੇ ਵਿੱਚ ਸੋਚ ਦੇਖੀ ਉਹ ਗੱਲ ਵੀ ਆਪਾਂ ਜਦੋਂ ਸਾਈਕਲ ਦਾ ਸ਼ੌਂਕ ਹੁੰਦਾ ਸੀ ਜਵਾਕ ਨੂੰ ਸ਼ੁਰੂ ਤੋਂ ਪੈਣਾ, ਪਰ ਉਹ ਜਦੋਂ ਉਹ ਲਿਆਉਂਦੇ ਬਈ ਨਵਾਂ ਨਵਾਂ ਸਾਈਕਲ ਤਾਂ ਜਵਾਕ ਤੁਹਾਨੂੰ ਪਤਾ ਵੀ ਇੱਕ ਝੂਟਾ ਵੀ ਦਿੰਦੇ ਹੈ ਨਹੀਂ ਦੂਜੇ ਨੂੰ, ਫੜਨ ਆਉਂਦੇ ਨਹੀਂ ਆਪਦੀ ਚੀਜ਼, ਤੂੰ ਤੋੜ ਦੇਂਗਾ, ਤੂੰ ਐਂ ਕਰ।
ਹੂੰ। ਹੂੰ। ਹੂੰ ਹੂੰ
ਫਿਰ ਉੱਥੋਂ ਫਿਰ ਬਹੁਤ ਮਨ ਦੁਖੀ ਹੁੰਦਾ ਵੀ ਯਾਰ ਵੀ ਮੇਰੇ ਕੋਲੇ ਕਾਹਤੋਂ ਨਹੀਂ ਹੈਗੀ। ਬਾਕੀ ਹੋਰ ਜਵਾਕ ਜਦੋਂ ਸਕੂਲ ਵੀ ਜਾਂਦੇ ਫਿਰ ਸਾਈਕਲ ਤੇ ਜਾਂਦੇ, ਤੇ ਫਿਰ ਆਪਾਂ ਨੂੰ ਜਦੋਂ ਐਂ ਜਾਣਾ ਪੈਂਦਾ ਬਈ ਬਹੁਤ ਮਨ ਨੂੰ ਦੁੱਖ ਹੁੰਦਾ ਵੀ ਯਾਰ ਵੀ ਆਪਣੇ ਕੋਲੇ ਕਾਹਤੋਂ ਨਹੀਂ ਇਹ ਚੀਜ਼ਾਂ ਹੈਗੀਆਂ, ਇਹਨਾਂ ਕੋਲੇ ਇਹ ਹੈਗੀਆਂ ਨੇ ਤੇ ਆਪਣੇ ਕੋਲੇ ਕੀ ਕਾਰਨ ਆ ਵੀ ਆਪਣੇ ਕੋਲੇ ਹੈ ਨਹੀਂ।
ਤੇ ਫਿਰ ਮਾਤਾ ਨੂੰ ਪੁੱਛਦੇ ਹੁੰਦੇ ਸੀ ਵੀ ਮਾਤਾ ਵੀ ਕੀ ਗੱਲ ਆਪਣੇ ਕੋਲੇ, ਕਦੇ ਐਂ ਪੁੱਛਿਆ ਸੀ?
ਮੰਮੀ ਕਹਿ ਦਿੰਦੀ ਕੋਈ ਨਾ ਤੈਨੂੰ ਲੈ ਕੇ ਦੇਵਾਂਗੇ, ਕੋਈ ਨਾ ਗਾਹਾਂ ਫਸਲ ਆ ਜਾਂਦੇ ਤੈਨੂੰ ਲੈ ਦਾਂਗੇ।
ਹੈ ਮਾਤਾ, ਜਦੋਂ ਬੱਚਾ ਹੋਵੇ ਹਨਾ, ਵੀ ਪੁੱਤ ਹੁੰਦਾ ਮਾਵਾਂ ਨੂੰ ਤਾਂ ਬੜਾ ਜ਼ਿਆਦਾ ਪਿਆਰਾ ਹੁੰਦਾ, ਤੇ ਇਹ ਹੁੰਦਾ ਵੀ ਮਾਂ ਤਾਂ ਹਰ ਸ਼ੌਂਕ ਪੂਰੇ ਕਰਨੀ ਚਾਹੁੰਦੀ ਹੈ। ਜਦੋਂ ਇਹ ਕਹਿੰਦਾ ਹੋਣਾ ਵੀ ਛੋਟਾ ਹੁੰਦਾ ਵੀ ਮੈਨੂੰ ਆਹ ਲੈ ਦਿਓ ਜਾਂ ਉਹ ਲੈ ਦਿਓ, ਮੇਰੇ ਕੋਲ ਇਹ ਹੈ ਨਹੀਂ, ਉਦੋਂ ਫਿਰ ਤੁਸੀਂ ਕੀ ਕਹਿੰਦੇ ਰਹੇ ਤੇ ਕਿਵੇਂ ਦਿਲ ਤੇ ਪੱਥਰ ਰੱਖਦੇ ਰਹੇ?
ਫਿਰ ਮਨ ਤਾਂ ਬਹੁਤ ਔਖਾ ਹੁੰਦਾ ਸੀ ਵੀ ਇਹਦਾ ਵੀ ਜੀ ਕਰਦਾ ਜਵਾਕ ਦਾ। ਸ਼ੌਂਕ ਇਹਦੇ ਹੁਣ ਪੂਰੇ ਹੋਣ ਲੱਗੇ ਆ, ਇਹ ਤੋਂ ਪਹਿਲਾਂ ਤਾਂ ਇਹਦੇ ਸ਼ੌਂਕ ਹੀ ਨਹੀਂ ਪੂਰੇ ਹੋਏ। ਹੁਣ ਹਰੇਕ ਸ਼ੌਂਕ ਹੀ ਪੂਰਾ ਕਰਦੇ ਆ, ਕੁਛ ਮੰਗ ਲਈ ਜੀ ਉਹੀ ਲੈ ਕੇ ਦਿੰਦੇ।
ਪਹਿਲਾਂ ਵਾਲੀਆਂ ਜਿਹੜੀਆਂ ਕਮੀਆਂ ਲੱਗਦੀਆਂ ਸੀ ਉਹ ਪੂਰੀਆਂ ਕਰਦੇ?
ਹਾਂਜੀ, ਪੂਰੀਆਂ ਕਰਦੇ।
ਤੇ ਜਦੋਂ ਉਦੋਂ ਮਾਤਾ ਫਿਰ ਕਿਵੇਂ ਟਾਲਦੇ ਇਹਨੂੰ?
ਬਸ ਫਿਰ ਐਂ ਕਹਿ ਦਿੰਦੇ ਕੋਈ ਨਾ ਪੁੱਤ ਆਪਣੇ ਕੋਲ ਹੈ ਨਹੀਂ ਗੇ ਪੈਸੇ, ਬਸ ਐਂ ਕਹਿ ਕੇ ਟਾਲ ਦਿੰਦੇ।
ਇਹ
ਜਿੱਦ ਜੁੱਦ ਨਹੀਂ ਪੈਂਦਾ ਸੀਗਾ ਐਂ ਵੀ।
ਅੱਛਾ।
ਹਾਂ,
ਇਹ ਆਪ ਹੀ ਅਹਿਸਾਸ ਹੋ ਜਾਂਦਾ ਸੀ ਵੀ ਸ਼ਾਇਦ ਮੇਰੇ ਮਾਪਿਆਂ ਕੋਲੇ ਹੈ ਨਹੀਂ, ਤਾਂ ਹੀ ਜਿੱਦ ਨਹੀਂ ਕਰਦਾ ਸੀ? ਨਹੀਂ ਜਵਾਕ ਤਾਂ ਜਿੱਦ ਕਰਨ ਲੱਗ ਜਾਂਦੇ ਆ।
ਪਤਾ ਸੀ ਜੀ ਮੈਨੂੰ ਵੀ ਉਹ ਨਹੀਂ ਹੈਗਾ ਵੀ ਸਾਡੇ ਪੈਸੇ ਹੈ ਨਹੀਂ ਇੰਨੇ ਕੋਲੇ, ਵੀ ਜਿਹੜਾ ਹੋ ਜੇ ਵੀ ਲੈ ਲਈਏ। ਕਹੋ ਫਿਰ ਮੈਨੂੰ ਹੌਲੀ ਹੌਲੀ ਜੀ ਆਪ ਨੂੰ ਹੀ ਦੇਖਣ ਲੱਗਾ। ਜਦੋਂ ਮੈਂ 10ਵੀਂ ਕਲਾਸ ਦੇ ਵਿੱਚ ਗਿਆ ਹੋਇਆ ਜੀ, ਪਾਸ ਕੀਤੀ ਹੈ ਮੈਂ 10ਵੀਂ ਕਲਾਸ, ਫਿਰ ਮੈਨੂੰ ਅਹਿਸਾਸ ਹੋਣ ਲੱਗ ਗਿਆ ਪੂਰਾ ਕਿ ਹੁਣ ਹਾਲਾਤ ਬਹੁਤ ਮੰਦੇ ਹੋ ਵੀ ਹੁਣ ਉਹ ਹੈ। ਮੈਨੂੰ ਬਥੇਰਾ ਉਹ ਕਰਦੇ ਸੀ ਵੀ ਤੂੰ ਕਰ ਲੱਗ ਕੇ ਪੜ੍ਹਾਈ, ਮੈਂ ਕਿਹਾ ਨਹੀਂ ਮੈਂ ਨਹੀਂ ਕਰਦਾ। ਵੀ ਮੈਨੂੰ ਪਤਾ ਲੱਗਣ ਲੱਗ ਗਿਆ ਵੀ ਹੁਣ ਮੈਨੂੰ ਕੰਮ ਕਰਨਾ ਹੀ ਪਊ, ਕਿਉਂਕਿ ਜੇ ਉਦੋਂ ਵਧੀਆ ਰਹਿ ਗਿਆ ਜੀ ਮੈਂ ਦੇਖੋ ਪੜ੍ਹਾਈ ਚਲੋ ਨੌਕਰੀ ਦਵਾ ਵੀ ਸਕਦੀ ਸੀ ਮੈਨੂੰ, ਮੇਰਾ ਕੱਦ ਕਾਠ ਵਧੀਆ ਸੀ, ਮੈਂ ਫੌਜਾਂ ਪੁਲਿਸ 10ਵੀਂ ਬੇਸ ਤੇ ਵੀ ਚਲੋ ਮੈਂ ਭਰਤੀ ਵੀ ਹੋ ਸਕਦਾ, ਪਰ ਮੈਂ ਫਿਰ ਉਸ ਟਾਈਮ ਦੇ ਵਿੱਚ ਇਹ ਕਰਿਆ ਜੀ, ਮੈਂ ਕਿਹਾ ਵੀ ਮੈਂ ਆਪਾਂ ਕੰਮ ਕੋਈ ਸਟਾਰਟ ਕਰੀਏ, ਆਪਾਂ ਕਰਨ ਲੱਗੇ। ਉਧਰਲੇ ਪਾਸੋਂ ਆਪਦੇ ਜੋਬ ਜੂਬ ਵਾਲਾ ਕੋਈ ਮੈਂ ਦੇਖਿਆ ਨਹੀਂ ਜੀ। ਫਿਰ ਮੈਂ ਉਹਦਾ ਕੋਈ ਮੈਂ ਕੋਈ ਕੰਮ ਦੇਖੀਏ ਆਪਾਂ ਕਿੱਧਰੇ ਲੱਗੀਏ ਕੰਮ ਜੀ। ਫਿਰ ਮੈਂ ਉਸ ਟਾਈਮ ਤੇ ਮੈਨੂੰ ਇਹ ਸੀ, ਪਹਿਲਾਂ ਤਾਂ ਇਹ ਸੀ ਕੋਈ ਕੰਮ ਸਿੱਖ ਲਾਂਗੇ, ਫਿਰ ਮੈਂ ਕਿਹਾ ਵੀ ਕੋਈ ਕੰਮ ਸਿੱਖਣ ਦੇ ਟਾਈਮ ਲੱਗੂ, ਕੋਈ ਪੈਸੇ ਨਹੀਂ ਦਿੰਦਾ ਜੀ, ਤੁਹਾਨੂੰ ਪਤਾ ਕੰਮ ਸਿਖਾਉਣ ਦੇ ਕੌਣ ਕੋਈ ਪੈਸੇ ਵੀ ਦਿੰਦਾ। ਫਿਰ ਆਪਾਂ ਵੀ ਸਾਡੇ ਇੱਧਰ ਮਾਈ ਵੀ ਸਿੰਘਾਂ ਦੇ ਮੁੰਡੇ ਸੀ, ਮੈਂ ਉਹਨਾਂ ਨੂੰ ਪਤਾ ਸੀ ਮੇਰੇ ਘਰ ਦੇ ਹਾਲਾਤਾਂ ਦਾ, ਉਹ ਵੀ ਸਮਝਦੇ ਸੀ ਮੇਰੀ ਗੱਲ ਨੂੰ, ਇਹਨਾਂ ਕੰਮ ਧੰਦਾ ਖੇਤ ਬੰਨੇ ਵੀ ਕਰਾ ਜਾਂਦੇ ਸੀ। ਪਹਿਲਾਂ ਜਦੋਂ ਠੇਕੇ ਦੇ ਬਾਪੂ ਬਾਣ ਲੈਂਦਾ ਸਾਡੇ ਉੱਥੇ ਸੂਏ ਕੋਲੇ ਬਾਣ ਹੁੰਦਾ, ਮੈਂ ਨਾ ਕਾਕੰਡਾ ਵੀ ਕਢਾ ਜਾਂਦੇ ਉੱਥੇ ਜੀਰੀ ਜੂਰੀ। ਤੇ ਫਿਰ ਉਹਨਾਂ ਨੂੰ ਪਤਾ ਹੀ ਸੀ ਵੀ ਇਹਨਾਂ ਦੇ ਘਰ ਦੇ ਹਾਲਾਤ ਨੇ। ਮੈਂ ਉਹਨਾਂ ਕੋਲੇ ਗੱਲ ਕੀਤੀ ਯਾਰ, ਮੈਂ ਕਿਹਾ ਵੀ ਐਂ ਕਰਕੇ ਯਾਰ ਬੜਾ ਤੰਗੀ ਹੋਈ ਜਾਂਦੀ ਨੇ ਤੈਨੂੰ ਤੈਨੂੰ। ਉਹ ਕਹਿੰਦੇ ਵੀ ਯਾਰ ਤੂੰ ਸਾਡੇ ਨਾਲ ਬਾਅਦ ਚੱਲਿਆ ਕਰ, ਉਹ ਟੈਂਟਾਂ ਦੇ ਕੰਮਾਂ ਤੇ ਜਾਂਦੇ ਸੀ। ਤੇ ਮੈਂ ਆਖਿਆ ਵੀ ਉਹ ਆ, ਕੋਈ ਨਾ। ਮੈਨੂੰ ਕਿਹਾ ਤਾਂ ਵੀ ਘਰਦਿਆਂ ਨੇ ਵੀ ਕਿਹਾ ਵੀ ਤੂੰ ਕਾਹਨੂੰ ਹਨਾ, ਵੀ ਕਾਹਨੂੰ ਕੰਮ ਔਖਾ ਹੈ। ਮੈਂ ਕਿਹਾ ਕੋਈ ਗੱਲ ਨਹੀਂ ਵੀ ਮੈਂ ਜਾਊਂਗਾ।
ਵੀ ਔਖਾ ਸੌਖਾ ਵੀ ਜਿਹੋ ਜਿਹਾ ਹੋਇਆ ਵੀ ਕਰਾਂਗੇ ਜ਼ਰੂਰ। ਫਿਰ ਮੈਂ ਉਹਨਾਂ ਨਾਲ ਜਾਣ ਲੱਗ ਗਈ ਉੱਥੇ, ਸਾਨੂੰ ਵੀ ਦਿਨ ਦਾ ਤੇ ਰਾਤ ਦਾ ਉਹ 600 ਰੁਪਇਆ ਦੇ ਦਿੰਦੇ ਸੀਗੇ। 600 ਤੋਂ ਬਾਹਲਾ ਲੱਗਦਾ ਸੀ ਵੀ 600, ਕਿਉਂਕਿ ਘਰੇ ਤੰਗੀ ਇੰਨੀ ਨਹੀਂ ਆਇਆ ਸੀ, 600 ਬਹੁਤ ਲੱਗਣ ਲੱਗ ਗਿਆ ਸੀ ਵੀ 600 ਬਹੁਤ ਆ। ਪਰ ਉਹ 600 ਨਾਲ ਜੀ ਕੁਝ ਬਣਿਆ ਨਹੀਂ, ਬਣਿਆ ਇਹ ਨਹੀਂ ਜੀ। ਫਿਰ ਸਾਡੇ ਫਾਈਨੈਂਸ ਵਾਲੇ ਕਿਸ਼ਤਾਂ ਚੱਲਦੀਆਂ ਸੀਗੀਆਂ ਤੇ ਵੀ ਕਿਉਂ ਸਾਡੇ ਘਰਦਿਆਂ ਨੇ ਇੱਕ ਇਹ ਸੀਗਾ ਜੀ ਮੈਂ ਵੀ ਦੂਜੇ ਨੂੰ ਦੂਜੇ ਤੋਂ ਪੈਸੇ ਫੜ ਕੇ ਦੇ ਤੇ ਉਹ ਫਾਈਨੈਂਸ ਵਾਲੀ ਕਿਸ਼ਤ ਉਹ ਚੱਕ ਲਈ ਤਾਂ ਉਹਨੂੰ ਆ ਫੇਰ ਉਹਦਾ ਮੂੰਹ ਬੰਦ ਕਰਤਾ, ਉਹਨੂੰ ਮੋੜਤਾ ਅੱਧੇ ਕੁ ਦੇ ਕੇ, ਐਂ ਸਿਸਟਮ ਹੋ ਗਿਆ ਸੀ।
ਮਤਲਬ ਕਰਜ਼ਾ ਉਤਾਰਨ ਲਈ ਕਰਜ਼ਾ ਲੈਣਾ ਪੈਂਦਾ
ਕਰਜ਼ਾ ਲੈਣਾ ਪੈ ਰਿਹਾ ਸੀ ਵੀ ਕੋਈ ਆਵੇ ਨਾ ਬਾਹਰ ਦੇ ਵਿੱਚ। ਉਹ ਫਿਰ ਜਦੋਂ ਕੋਈ ਆਉਂਦਾ ਜੀ ਇਹ ਦੂਜੇ ਪਾਸੋਂ ਪੈਸੇ ਦੂਜੇ ਪਾਸੇ ਦੇ ਦਿੰਦੇ ਚੱਕ ਕੇ, ਐਂ ਕੰਮ ਸਿਸਟਮ ਹੋਇਆ ਪਿਆ ਸੀ। ਉਹ ਉਤਰਦਾ ਨਾ ਹੀ ਨਹੀਂ ਲੈ ਰਿਹਾ, ਉਹ ਵਧੀ ਜਾਂਦਾ ਸੀ। ਕਿਉਂਕਿ ਜਿਹੜਾ ਪਹਿਲਾਂ ਕਰਜ਼ਾ ਸੀ ਉਹਦਾ ਚਲੋ ਵਿਆਜ ਘੱਟ ਸੀ, ਜਿਹੜਾ ਫਾਈਨੈਂਸ ਵਾਲਾ ਲੈ ਲਿਆ ਸਿਸਟਮ ਜੀ ਉਹਨੇ ਫਿਰ ਬਹੁਤ ਤੰਗੀ ਦੇਤੀ ਨਹੀਂ ਹੈ ਜੀ ਇੱਕਦਮ ਹੀ। ਕਿਉਂਕਿ ਉਹ ਤੁਹਾਨੂੰ ਪਤਾ ਚੀਜ਼ਾਂ ਦੇ 10-10 ਰੁਪਈਆਂ ਤੱਕ ਵਿਆਜ ਜਾਂਦੇ ਨੇ। ਫਾਈਨੈਂਸ ਤੁਸੀਂ ਤੁਹਾਨੂੰ ਪਤਾ ਹੀ ਅੱਜ ਦੇ ਟਾਈਮ ਉਹੀ ਉਹ ਤੋਂ ਸ਼ੁਰੂਆਤ ਹੀ ਹੁੰਦੀ ਹੈ ਫਾਈਨੈਂਸ ਦੀ, ਉਹ ਤੋਂ ਫਾਈਨੈਂਸ ਵਾਲੀ ਚੀਜ਼ਾਂ ਚੱਲੀਆਂ ਚੱਲੀਆਂ ਨੇ ਫਾਈਨੈਂਸ ਤੇ ਲਓ। ਉਦੋਂ ਪਤਾ ਨਹੀਂ ਸੀ, ਉਹ ਕਹਿੰਦੇ ਸੀ ਥੋੜ੍ਹੀ ਇਹਦਾ ਵਿਆਜ, ਕੋਈ ਗੱਲ ਨਹੀਂ ਤੁਸੀਂ ਨਾਲੇ ਕਿਸ਼ਤਾਂ ਰਾਹੀਂ ਭਰਨਾ। ਮੰਮੀ ਵਿਚਾਰੀ ਉਹ ਸੀ ਦੀ ਸਾਡੀ, ਬਾਪੂ ਵੀ ਐਂ ਸੀ ਵੀ ਚਲੋ ਯਾਰ ਹਾਂ ਕੇਰਾਂ ਪੈਸੇ ਆ ਗਏ ਫੜ ਕੇ ਦੇਤੇ ਦੂਜੇ ਨੂੰ, ਵੀ ਕੇਰਾਂ ਤਾਂ ਅਗਲਾ ਵੀ ਗੇੜੇ ਮਾਰਨੋਂ ਹਟੂ ਬਾਹਰ ਦੇ ਵਿੱਚ। ਪਰ ਉਹ ਸਾਨੂੰ ਪਤਾ ਨਹੀਂ ਉਦੋਂ ਇਹਨਾਂ ਨੂੰ ਵੀ ਮੈਨੂੰ ਵੀ ਪਤਾ ਸੀ ਵੀ ਸਾਨੂੰ ਅੱਗੇ ਜਾ ਕੇ ਇੰਨੇ ਦੁੱਖ ਦੇਣੇ। ਉਹਨੇ ਜੀ ਫਿਰ ਇੰਨੀ ਨਹੀਂ ਆਈ ਸਾਡੇ ਘਰੇ ਤੰਗੀ ਲਿਆਂਦੀ। ਮੇਰਾ ਬਾਪੂ ਵਿਚਾਰਾ ਨਰੇਗਾ ਦੇ ਕੰਮਾਂ ਤੇ ਜਾਣ ਲੱਗ ਪਿਆ, ਸਬਜ਼ੀ ਵਾਲਾ ਕਿਹੜਾ ਛੱਡ ਕੇ ਵੀ ਨਰੇਗਾ ਦੇ ਵਿੱਚ ਵਗ ਜਾਂਗੇ ਤੇ ਪੈਸੇ ਨਰੇਗਾ ਵਾਲੇ ਇੱਕ ਪੈਸੇ ਕਾਰਡ ਦੇ ਵਿੱਚ ਇਕੱਠੇ ਆਉਂਦੇ ਆ ਜੀ, ਉਹ ਇਕੱਠੇ ਪਾਉਂਦੇ ਇੱਕ ਮਹੀਨੇ ਬਾਅਦ ਪੈਸੇ ਖਾਸੇ ਇਕੱਠੇ ਆ ਜਾਣਗੇ, ਕੋਈ 5-7 ਹਜ਼ਾਰ ਇਕੱਠਾ ਆ ਜਾਊ ਕਿਸੇ ਦਾ ਦਿੱਤਾ ਜਾਊਗਾ। ਤੇ ਉਹ ਤੁਹਾਨੂੰ ਪਤਾ ਹੀ ਹੈ 5-7 ਹਜ਼ਾਰ ਕਿੱਥੇ ਤਾਰਦੇ ਆ ਫਿਰ ਐਡੇ ਐਡੇ ਕਰਜ਼ੇ। ਉਹ ਚੀਜ਼ਾਂ ਦਾ ਕੁਛ ਨਹੀਂ ਬਣਿਆ ਤੇ ਘਰ ਦੇ ਹਾਲਾਤ ਉਦੋਂ ਵੀ ਮਾੜੇ ਹੁੰਦੇ, ਦਿਨ ਮਾ ਦਿਨ ਮਾੜੀ ਹੁੰਦੇ ਤੁਰੇ।
ਲੱਖਾਂ ਦੇ ਕਰਜ਼ੇ ਹਜ਼ਾਰਾਂ ਨਾਲ ਕਿੱਥੇ ਤੇ ਬਾਪੂ ਜੀ, ਜਦੋਂ ਤੁਹਾਨੂੰ ਉਦੋਂ ਕੀ ਦਿਲ ਤੇ ਬੀਤੀ ਤੁਹਾਡੇ ਜਦੋਂ ਤੁਹਾਡਾ ਪੁੱਤ ਪੜ੍ਹਾਈ ਛੱਡ ਕੇ ਵੀ ਟੈਂਟ ਵਾਲੇ ਕੰਮ 'ਚ ਜਾ ਵੜਿਆ, ਦਿਨ ਰਾਤ ਦਾ 600 ਰੁਪਈਆ, 24 ਘੰਟੇ ਦਾ ਕੰਮ ਵੀ ਜਿਹਨੂੰ ਇਹ ਕਿਹਾ ਜਾਂਦਾ ਵੀ ਕੰਮ ਵੀ ਦਿਹਾੜੀ ਨਾਲੋਂ ਵੀ ਮਾੜਾ ਕੰਮ ਕਿਹਾ ਜਾਂਦਾ।
ਕਿੱਥੇ ਉਤਰਦੇ ਆ ਜੀ।
ਫਿਰ ਜੀ ਕੀ ਕਰੀਏ, ਕੀ ਕਰੀਏ, ਬੀਤੀ ਤਾਂ ਬਥੇਰੀ ਬੁਰੀ ਸੀ ਵੀ ਲੋਕਾਂ ਦੇ ਜਵਾਕ ਐਸ਼ ਕਰਦੇ ਤੇ ਆਪਾਂ ਸਾਰਾ ਟੱਬਰ ਦਿਹਾੜੀ ਕਰਦੇ ਫਿਰਦੇ ਆ। ਪਰ ਕੋਲੇ ਬਚਤ ਕੁਝ ਹੈ ਨਹੀਂ ਸੀ, ਕੋਲੇ ਹੈ ਨਹੀਂ ਸੀ ਤੇ ਬਾਣ ਵੀ ਨਾਂ ਨਹੀਂ ਸੀ ਵੀ ਬਾਣ ਵੇਚਦੀ ਹੈ, ਬਾਣ ਮੇਰੇ ਬਾਪੂ ਜੀ ਦੇ ਨਾਂ ਸੀ। ਅਸੀਂ ਤਾਂ ਫੇਰ ਅਸੀਂ ਮੇਰੇ ਨਾਲ ਥੋੜਾ ਜਿਹਾ ਬੈ ਦਾ ਬਾਣ ਸੀਗਾ। ਪਹਿਲਾਂ ਮੈਂ ਜਦੋਂ ਅਸੀਂ ਕੰਮ ਸ਼ੁਰੂ ਤੋਂ ਚੱਲਦਾ ਸਾਡਾ, ਉਦੋਂ ਅਸੀਂ 1 ਕਿੱਲਾ ਬਾਣ ਬੈ ਲੈ ਲਿਆ ਸੀ, ਜੱਦੀ ਸਾਡੇ ਕੋਲੇ 5 ਕਿੱਲੇ ਬਾਣ ਦੇ ਸੀ, ਦੋ ਪਾਈਆਂ। ਉਹ ਤੋਂ ਬਾਅਦ ਅਸੀਂ ਭੈਣ ਦਾ ਵਿਆਹ ਕੀਤਾ, ਭੈਣ ਦਾ ਵਿਆਹ ਕਰਕੇ ਉਹ ਤੋਂ ਬਾਅਦ ਸਾਨੂੰ ਪੈਸੇ ਬਚ ਗਏ, ਅਸੀਂ 20,000 ਦਾ ਕਿੱਲਾ ਬਾਣ ਦਾ ਬੈ ਲੈ ਲਿਆ ਸੀ। ਫਿਰ ਉਹਦੇ ਨਾਲ ਵਿੱਚੋਂ ਮੇਰਾ ਅੱਧਾ ਕਿੱਲਾ ਮੇਰੇ ਨਾਂ ਸੀ, ਫਿਰ ਮੈਂ ਉਹ ਅੱਧਾ ਕਿੱਲਾ ਵੇਚਣ ਦੀ ਤਿਆਰੀ ਕੀਤੀ। ਉਹ ਤੇ ਅਸੀਂ ਰੁਪਈਆ ਵੀ ਫੜ ਲਿਆ ਸੀ 5 ਲੱਖ, ਐਵੇਂ ਮੈਂ ਤੈਨੂੰ ਕਹਿ ਦਿਆਂ।
4.5 ਲੱਖ ਫੜ ਲਿਆ ਸੀ, 9 ਲੱਖ ਦਾ ਉਹ ਵੇਚਣਾ ਕਰਿਆ ਸੀ। ਫਿਰ ਉਹ ਮੇਰੇ ਚਾਚੇ ਦਾ ਪੁੱਤ ਸੀ ਸਕਾ, ਫਿਰ ਉਹਨੇ ਲਿਆ ਨਹੀਂ। ਉਹ 4.5 ਲੱਖ ਰੁਪਇਆ ਉਹਦਾ ਸਾਡੇ ਕੋਲੇ 3-4 ਸਾਲ 5 ਸਾਲ ਹੀ ਖੜਾ ਰਿਹਾ ਹੋਊਗਾ। ਫਿਰ ਮੈਂ ਉਹਨੂੰ ਕਹਾਂਗਾ ਵੀ ਤੂੰ ਰਜਿਸਟਰੀ ਕਰਾ ਲੈ ਭਈ, ਸਾਨੂੰ ਪੈਸੇ ਦੇ ਦੇ। ਫਿਰ ਉਹਦੀਆਂ ਭੈਣਾਂ ਫਿਰ ਲੜ ਪਈਆਂ ਵੀ ਆਪਾਂ ਬਾਹਰ ਨਹੀਂ ਲੈਣਾ। ਉਹਦਾ ਪਹਿਲਾਂ ਪਿਓ ਸਪੇਅਰ ਹੋ ਗਿਆ ਛੋਟੇ ਹੁੰਦੇ ਦਾ। ਉਦੋਂ ਮੈਂ ਉਹਨਾਂ ਦਾ ਕੰਮ ਧੰਦਾ ਬਹੁਤ ਕੀਤਾ। ਸਾਰਿਆਂ ਤੋਂ ਵੱਡਾ ਮੈਂ ਸਾਡੇ ਪਰਿਵਾਰ ਚੋਂ, ਜਿੰਨੇ ਵੀ ਮੇਰੇ ਚਾਚੇ ਤਾਏ ਦੇ ਪੁੱਤ ਨੇ, ਸਭ ਤੋਂ ਵੱਡੀ ਮੇਰੀ ਭੈਣ ਹੈ ਤੇ ਉਦੋਂ ਵੱਡਾ ਮੈਂ ਹੀ। ਮੇਰਾ ਪਿਓ ਵੱਡਾ ਸੀ, ਸਾਰਿਆਂ ਤੋਂ ਵੱਡਾ ਮੈਂ ਹੀ ਆ। ਮੈਂ ਤਾਂ ਸਾਰੀ ਛੋਟੇ ਨੂੰ ਮੈਂ ਸਾਰੀ ਚੱਕ ਚੁੱਕ ਕੇ ਪਾਲੇ ਆ, ਕਢਾਏ ਵੀ ਹੈ, ਪਰ ਆਪਣਾ ਕਿਸੇ ਨੇ ਉਹ ਨਹੀਂ ਕੀਤਾ ਵੀ ਸ਼ਰੀਕਾਬਾਜ਼ੀ ਨਹੀਂ ਕਦੇ ਕੀਤੀ, ਨਾ ਹੀ ਹੁਣ ਵੀ ਨਹੀਂ ਕਰਦੇ। ਮੈਂ ਤੁਹਾਨੂੰ ਕਹਿੰਦੇ ਹਾਂ ਵੀ ਸਾਡਾ ਪਰਿਵਾਰ 'ਚ ਕੋਈ ਫਰਕ ਹੈ ਉਹਨਾਂ ਨਾਲ? ਨਾ, ਕੋਈ ਨਹੀਂ ਹੈਗਾ। ਸਾਰੇ ਇਹਨੂੰ ਵੀ ਚਾਹੁੰਦੇ ਆ, ਸਾਰੇ ਜਵਾਕ ਵੀ ਪਾਪਾ ਪਾਪਾ ਜਾਂ ਤਾਏ ਤੋਂ ਬਿਨਾਂ ਗੱਲ ਨਹੀਂ ਕਰਦੇ ਆਪਣੇ ਨਾਲ। ਬਹੁਤ ਵਧੀਆ ਗੱਲ ਕਰ ਵੀ, ਬਸ ਹਾਲਾਤ ਹੀ ਸਾਡੇ ਦਿਨੋਂ ਦਿਨ, ਵੈਸੇ ਹਾਲਾਤ ਮਾੜੇ ਸਾਡੇ ਦਿਨੋਂ ਦਿਨ ਆਏ ਹੋਏ। ਅਸਲੀ ਗੱਲ ਅਗਲਾ ਮੈਂ ਤੁਹਾਨੂੰ ਸਹੀ ਵੀ ਦੱਸ ਦਿੰਦਾ, ਮੈਨੂੰ ਮੇਰੇ ਪਿਓ ਨੇ ਅੱਡ ਕਰਤਾ। ਮੇਰੀ ਮਾਂ ਛੋਟੇ ਹੁੰਦੇ ਦੀ ਗੁਜ਼ਰ ਗਈ ਸੀ। ਅੱਡ ਕਰਤਾ, ਮੈਨੂੰ ਜ਼ਮੀਨ ਦਿੱਤੀ ਤੀਜੇ 'ਚ। ਫਿਰ ਹੁਣ 2 1.75 ਕਿੱਲੇ ਨਾਲ ਤੈਨੂੰ ਪਤਾ ਹੈ ਅੱਜ ਦੇ ਕੱਲ੍ਹ ਜ਼ਮਾਨੇ 'ਚ ਕੁਝ ਨਹੀਂ ਬਣਦਾ, ਕਿੰਨੀ ਮਰਜ਼ੀ ਕਮਾਈ ਕਰੀ ਚੱਲ, ਕੁਝ ਨਹੀਂ ਬਣਦਾ। ਅੱਡ ਕਰਤਾ, ਫਿਰ ਅਸੀਂ ਇਹਨਾਂ ਨੇ ਮੋਟਰਾਂ ਲਵਾਉਣੀਆਂ ਸ਼ੁਰੂ ਕਰ ਲਈਆਂ। ਸਾਡੇ ਕੋਲ ਪੈਸਾ ਨਾ, ਸਾਜੀ ਪਾਉਂਦੇ ਹੁੰਦੇ ਦੁੱਧ ਦੋ ਮੈਸਾਂ ਦਾ। ਫਿਰ ਮੈਨੂੰ ਦੋਨੇ ਮੈਸਾਂ ਵੇਚ ਕੇ ਆ ਮੋਟਰ 'ਚ ਹਿੱਸਾ ਪਾਉਣਾ ਪਿਆ ਵੀ ਮੇਰੇ ਜਵਾਕ ਦੀ ਮੋਟਰ। ਫਿਰ ਮਗਰਲੇ ਖੇਤ ਮੋਟਰ ਲਵਾਉਣ ਲੱਗ ਗਏ। ਫਿਰ ਮੈਨੂੰ ਕਹਿੰਦੇ ਵੀ ਉੱਥੇ ਮੋਟਰ ਜੀ ਹਿੱਸਾ ਪਾਉਣਾ ਤਾਂ ਪੈਸੇ ਦੇ। ਫਿਰ ਮੈਂ ਪੰਜ ਵਿਆਜੂ ਚੱਕ ਕੇ ਪੈਸਾ ਦਿੱਤਾ 1.5 ਲੱਖ।
ਅੱਛਾ।
ਫਿਰ ਉਹਨੇ ਉਦੋਂ ਵੀ ਹਾਲਾਤ ਐਵੇਂ ਮੈਂ ਤੈਨੂੰ ਕਹਿ ਦਿਆਂ, ਪੈਸੇ ਮੇਰੇ ਪਿਓ ਕੋਲੇ ਹੈਗੇ ਸੀ, ਪਰ ਉਹ ਛੋਟੇ ਹੁੰਦੇ ਗਏ ਨਹੀਂ ਦਿੱਤੇ। ਪੈਸਾ ਉਹਦੇ ਕੋਲ ਹੈਗਾ ਸੀ, ਕਮਾਈ ਸਾਨੂੰ ਪਹਿਲਾਂ ਬਹੁਤ ਸੀ। ਫਿਰ ਜਦੋਂ ਮੈਨੂੰ ਅੱਡ ਕਰਤਾ, ਮੇਰੇ ਦਿਨੋਂ ਦਿਨ ਹਾਲਾਤ ਮੰਦੇ ਹੁੰਦੇ ਤੁਰੇ ਗਏ। ਢਿੱਲ ਵੱਤ ਹੋ ਜਾ ਕਰੇ, ਆਹ ਹੋ ਜਾ ਕਰੇ, ਬਾਹ ਹੋ ਜਾ ਕਰੇ, ਇਹ ਕਦੀ ਮੈਚ ਮੂਚ ਮਰ ਜਾ ਕਰੇ ਸਾਲ ਚ, ਗਰੀਬੀ ਤੇ ਗਰੀਬੀ ਆਉਣ ਤੁਰੀ ਗਈ। ਫਿਰ ਮੈਂ ਪੁਰਾਣਾ ਮਕਾਨ ਲੈ ਕੇ ਦਿੱਤਾ ਸੀ ਮੈਨੂੰ। ਫਿਰ ਸਾਡਾ ਮਕਾਨ ਡਿੱਗ ਪਿਆ।
ਅੱਛਾ।
ਇੱਕ ਤਾਂ ਊਂ ਗਰੀਬੀ, ਇੱਕ ਮਕਾਨ ਡਿੱਗ ਪਿਆ। ਫਿਰ ਮੈਂ ਉਹ ਵੀ ਵਿਆਜੂ ਪੈਸੇ ਚੱਕ ਕੇ ਪਾਇਆ। ਹੁਣ ਜਦੋਂ ਪਹਿਲਾਂ ਕਮਜ਼ੋਰੀ ਆ, ਉਹ ਵਿਆਜੂ ਚੱਕੇ ਗਏ, ਉਹ ਹੋਰ ਵਧੀ ਗਏ। ਇੱਕ ਆਪ ਨੂੰ ਉਦੋਂ ਪਤਾ ਨਹੀਂ ਹੁੰਦਾ, ਇਹ ਸਕੈਟੀ ਵਾਲੇ ਨੇ ਜਿਹੜੇ ਰੇਹਾਂ ਸਕੈਟੀਆਂ ਵਾਲੇ, ਇਹ ਉਦੋਂ ਟਰਾਲੀਆਂ ਦਾ ਲੋਨ ਕਰਦੇ ਸੀ, ਪੈਸੇ ਕਾਸ਼ ਤੇ ਵਰਤ ਲਓ ਵੀ ਟਰਾਲੀ ਦਾ ਲੋਨ ਹੈ। ਮੈਂ ਤਾਂ ਉਹ ਲੋਨ ਕਰਾ ਲਿਆ। ਮੈਂ ਲਿਆ 52,000, ਮੈਨੂੰ 1,80,000 ਭਰਨਾ ਪੈ ਗਿਆ।
ਅੱਛਾ।
ਕਿਉਂ ਕਿਸੇ 6 ਮਹੀਨੇ ਨਾ ਪੈਸੇ ਭਰੇ ਜਾਇਆ ਕਰਨ, ਵਿਆਜ ਤੇ ਵਿਆਜ ਲੱਗ ਜਾ ਕਰੇ।
ਵਿਆਜ ਤੇ ਵਿਆਜ ਲੱਗ
1,80,000 ਭਰ ਕੇ ਵੀ ਮੇਰੇ ਕੰਨੀ ਉਹਨਾਂ ਨੇ 28,000 ਬਾਕੀ ਕੱਢਤਾ। ਜਿੱਦੇ ਮੈਂ 81 ਭਰ ਕੇ ਆਇਆ, ਫਿਰ ਮੈਂ ਆੜਤੀ ਤੋਂ ਗਲ ਵੜਾਇਆ, ਆੜਤੀ ਤੋਂ ਪੈਸੇ ਚੱਕੇ ਵਿਆਜੂ, ਫਿਰ ਮੈਂ ਉਹਦਾ 28 ਵੀ ਭਰ ਕੇ ਆਇਆ। ਮੈਂ ਕਿਹਾ ਇਹ ਤਾਂ ਫਿਰ ਬਹਾਨਾ ਪਾ ਦੇਣਗੇ ਗਾਹਾਂ ਨੂੰ, ਡਿਫਾਲਟ ਹੋਈ ਜਾਂਦੇ ਆਪਾਂ। ਫਿਰ ਉਹ ਪੈਸਿਆਂ ਨੇ ਜੀ ਮੈਨੂੰ ਬਹੁਤ ਬਹੁਤ ਜ਼ਿਆਦਾ ਤੰਗੀ ਦਿੱਤੀ। ਫਿਰ ਤਾਂ ਉਦੋਂ ਦਿਨ 17 ਤੱਕ ਸਾਡੇ ਹਾਲਾਤ ਮੰਦੇ ਹੀ ਹੁੰਦੇ।
13-14 ਲੱਖ ਦਾ ਵੈਸੇ ਕਰਜ਼ਾ ਹੋ ਗਿਆ, 3-4 ਲੱਖ ਵੈਸੇ ਦੇਣਾ ਹੋ ਗਿਆ, 16-17 ਲੱਖ ਰੁਪਏ ਦਾ ਕਰਜ਼ਾ ਹੋ ਗਿਆ।
ਹਾਂ। ਕਰਜ਼ਾ ਤਾਂ ਜੀ ਹੁਣ ਜੇ ਸਾਰਾ ਹਿਸਾਬ ਲਾਈਏ ਅਸੀਂ ਤੇ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਵੀ ਇੰਨਾ ਜ਼ਿਆਦਾ ਸੀਗਾ। ਬਸ ਅਸੀਂ ਹੌਲੀ ਹੌਲੀ ਤਾਰ ਤਾਂ 16-17 ਲੱਖ ਦਾ ਸਾਡੇ ਕੋਲ ਮੋਟਾ ਹੀ ਸੀਗਾ। ਆੜਤੀਆਂ ਇਹਨਾਂ ਦੇ ਕੱਪੜੇ ਵਾਲੇ ਦੇ ਦੇਣੇ, ਕਿਸੇ ਗੁੜ ਚਾਹ ਵਾਲੇ ਦੇ ਦੇਣੇ, ਕੁਛ ਕਿਵੇਂ ਕੁਛ ਕਿਵੇਂ, ਕੁਛ ਪਿੰਡ ਦੀ ਦੁਕਾਨਾਂ ਵਾਲੇ ਦੇ ਦੇਣੇ।
ਇਹ ਚੀਜ਼ ਨੂੰ ਜੀ ਦੇਖੋ ਸਾਡਾ ਸਾਰਾ ਪਿੰਡ ਜਾਣਦਾ, ਇਹ ਤਾਂ ਕੋਈ ਹੈ ਨਹੀਂ ਵੀ ਅਸੀਂ ਆਪਦੇ ਕੋਲ ਹੀ ਕਹਿਤੀ ਗੱਲ ਵੀ ਠੂਠਿਆਂ ਵਾਲੀ ਪਿੰਡ ਆਪਣਾ ਸਾਰਿਆਂ ਨੂੰ ਪਤਾ ਹੀ ਹੈ ਆਪਣੇ ਬਾਰੇ।
ਬਹੁਤ ਵੱਡੇ ਕਰਜ਼ੇ ਚੋਂ ਨਿਕਲ ਕੇ ਹੌਲੀ ਹੌਲੀ ਕਾਮਯਾਬ ਹੋਏ। ਕਾਮਯਾਬੀ ਕਰੀਏ ਬੱਚੇ ਨਹੀਂ ਐਵੇਂ ਤੁਹਾਨੂੰ ਮੈਂ ਕਹਿ ਦਈਏ ਚੱਲ ਗੁੱਛੇ ਨਾਲ ਲਾ ਲਈ, ਕਿਵੇਂ ਵੀ ਲਾ ਲਈ। ਮੈਂ ਵੀ ਗੁੱਛੇ ਹੋਇਆ ਵੀ ਇਹਦੀ ਮਾਂ ਵੀ ਗੁੱਛੇ ਹੋਈ ਵੀ ਆਪਾਂ ਨੰਗ ਹੋ ਜਾਂਗੇ। ਪੈਸੇ ਵੀ ਇਹਨੂੰ ਜੋ ਮੇਰੇ ਨੇ 25-30 ਹਜ਼ਾਰ ਮੰਗ ਲਿਆ, ਉਸ ਟਾਈਮ ਮੈਂ 4 ਰੁਪਏ ਸੈਂਕੜੇ ਤੇ ਪੈਸੇ ਫੜ ਕੇ ਦਿੱਤੇ। ਤੇ
ਉਦੋਂ ਡਰ ਨਹੀਂ ਲੱਗਿਆ ਵੀ ਪਹਿਲਾਂ ਹੀ ਬਹੁਤ ਕਰਜ਼ਾਈ ਆ?
ਡਰ ਤਾਂ ਬਥੇਰਾ ਲੱਗਿਆ, ਫਿਰ ਇਹ ਕਹਿੰਦਾ ਮੈਂ ਮਰੂੰ, ਫਿਰ ਵੀ ਇਕੱਲਾ ਜਵਾਕ ਆ ਵੀ ਕਰਾਂਗੇ ਜੀ ਤੋਂ ਮੈਨੂੰ। ਫਿਰ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਕੁਝ ਨਹੀਂ ਹੁੰਦਾ, ਆਪਾਂ ਜਿੱਥੇ ਕਿੱਲਾ ਵੀ ਅੱਧਾ ਕਿੱਲਾ ਵੀ ਕੋਈ ਕਿੱਲਾ ਵਿਕ ਜੂ, ਜ਼ਮੀਨ ਤਾਂ ਇਹਦੀ ਕੋਈ ਹੈ, ਲਾ ਲੈਂਦੇ ਇੱਕ ਸਾਲ। ਫਿਰ ਤੁਰਿਆ ਜੀ ਬਥੇਰਾ ਕਰਕੇ 6 ਮਹੀਨੇ 4 ਮਹੀਨੇ ਸਾਨੂੰ ਦਿਨ ਤੇ ਰਾਤ ਨੀਂਦ ਨਹੀਂ ਆਈ। ਜਦੋਂ ਸਬਜ਼ੀ ਲਾਤੀ, ਕੋਈ ਸਾਰੇ ਬਾਣ ਸਬਜ਼ੀ ਲਾਤੀ, ਕਣਕ ਅਸੀਂ ਬੀਜੀ ਹੈ ਨਹੀਂ। ਤੇ ਸਾਡੇ ਕੋਲ ਦੋ ਮੈਸਾਂ ਸੀ, ਥੋੜਾ ਥਾਂ ਹਰਾ ਬੀਜਿਆ ਸੀ, ਉਹ ਅਸੀਂ ਵੱਢ ਕੇ ਲੈ ਜਾ ਕੇ ਉਹਨੂੰ ਹਰਾ ਪਾ ਦਿਆ ਕਰਕੇ ਕਿਲੋ 2 ਕਿਲੋ ਦੁੱਧ ਘਰੇ ਰੱਖ ਲਿਆ ਕਰਕੇ, ਦੂਜਾ ਸੀ ਢੋਲਾ ਨੂੰ ਪਾ ਦਿਆ ਕਰੀਏ ਵੀ ਚੱਲ ਆਪਣਾ ਘਰ ਦਾ ਗੁੜਕਾ ਚੱਲੀ ਜਾਂਦਾ।
ਉਹਦੇ ਤੋਂ ਵੀ ਸਾਡੇ ਇੱਕ ਹੋਰ ਆ ਜੀ, ਸਾਡੇ ਸਾਰੇ ਘਰਾਂ ਨੇ ਸਾਡੀ ਬੜੀ ਮਦਦ ਕੀਤੀ। ਤੂੜੀ ਸਾਡੇ ਮੁੱਕ ਗਈ, ਤੂੜੀ ਮੇਰੇ ਡੈਡੀ ਦੇ ਮਾਮੇ ਨੇ ਜੀ ਸਾਨੂੰ ਤੂੜੀ ਦਿੱਤੀ, ਉਹ ਕਹਿੰਦਾ ਇੱਥੋਂ ਲੈ ਜਾ ਚੱਕ ਤੂੜੀ ਦੀ, ਅਸੀਂ ਉੱਥੋਂ ਲੈ ਕੇ ਆਏ ਜੀ।
ਜਿਵੇਂ ਇਹਨਾਂ ਨੇ ਸਾਥ ਦਿੱਤਾ, ਦੂਸਰੇ ਉਹਨਾਂ ਨੇ ਵੀ ਸਾਥ ਦਿੱਤੇ ਹੀ ਦਿੱਤੇ, ਵੀ ਜਿੰਨੇ ਜੋਗੇ ਕਰਦੇ ਹੀ ਰਹੇ।
ਕਰਦੇ ਹੀ ਰਹੇ ਜਿੰਨੇ। ਇਹ ਨਹੀਂ ਹੈਗਾ ਜੀ, ਅਸੀਂ ਇਹ ਨਹੀਂ ਕਹਿੰਦੇ, ਸਾਡੇ ਚਾਚੇ ਤਾਇਆਂ ਨੇ ਸਾਡਾ, ਮੇਰੇ ਚਾਚੇ ਤਾਇਆਂ ਨੇ ਸਾਡਾ, ਮੇਰੇ ਦੋਸਤਾਂ ਨੇ ਬਹੁਤ ਸਾਥ
ਬਹੁਤ ਸਾਥ ਦਿੱਤਾ, ਹਾਂ। ਇਹਨੇ ਗੁਰਪਿਆਰੇ ਨੂੰ ਬਹੁਤ ਜ਼ਿਆਦਾ।
ਨਹੀਂ ਤਾਂ ਗਰੀਬੀ 'ਚ ਨਾ ਸਾਥ ਬਹੁਤ ਲੋਕ ਛੱਡ ਜਾਂਦੇ ਆ, ਪਰ ਪਹਿਲੀ ਵਾਰ ਹੋਇਆ ਵੀ ਸਾਥ ਦਿੱਤਾ ਤਾਂ ਹੀ ਸ਼ਾਇਦ ਤੁਸੀਂ ਉੱਠ ਵੀ ਸਕੇ।
ਮੈਂ ਉੱਠ ਜੀ, ਮੇਰੇ ਜਿਹੜਾ ਆਪਣਾ ਸਕਾ ਚਾਚਾ ਜੀ, ਉਹਨੇ 2-3 ਲੱਖ ਰੁਪਏ ਜੀ, 2 ਲੱਖ ਤਾਂ ਹੋਊਗਾ ਹੀ ਹੋਊਗਾ। ਉਹਨੇ ਕਦੇ ਅੱਜ ਤੱਕ ਜ਼ਿੰਦਗੀ ਚ ਆਪਣੇ ਕਦੇ ਮੰਗਿਆ ਵੀ।
ਆਪਦੇ ਕੋਲ ਵੀ ਲਾਤੇ। ਉਹਦਾ ਅਹਿਸਾਨ ਆਪਾਂ ਕਿਵੇਂ ਭੁੱਲਾਂਗੇ? ਜਿਹੜਾ ਮੇਰੇ ਬਾਪੂ ਦੇ ਭਾਈ ਦਾ ਮੁੰਡਾ ਜੀ, ਕਾਲਾ ਉਹਦਾ ਨਾਂ, ਉਹਦਾ ਵੀ ਕਦੇ ਭੁੱਲਣ ਵਾਲਾ ਨਹੀਂ ਜ਼ਿੰਦਗੀ 'ਚ। ਉਹਨੇ 4 ਸਾਲ ਉਹੀ ਪੈਸੇ ਦੇਈ ਰੱਖੇ ਸੀ ਸਾਨੂੰ। ਕੌਣ ਦੇ ਦੂ? ਕੋਈ 1 ਰੁਪਿਆ ਨਹੀਂ ਦੇ ਸਕਦਾ ਜੀ ਅੱਜ ਦੇ ਟਾਈਮ ਦੇ ਵਿੱਚ, ਇੰਨਾ ਮਾੜਾ ਟਾਈਮ ਹੈ ਇਹ। ਸਾਡੇ ਘਰਾਂ ਦਾ ਆਪਸ ਵਿੱਚ ਥਵਾ ਕੇ ਇੰਨਾ, ਸਾਡੀ ਆਪਦੇ ਜਵਾਕਾਂ ਦੀ, ਮੇਰੇ ਚਾਚੇ ਤਾਇਆਂ ਦੇ ਜਵਾਕਾਂ ਦੀ ਸਾਡੀ ਇੰਨੀ ਬਣਦੀ ਹੈ। ਮੈਂ ਕਹਿਣਾ ਪਰਮਾਤਮਾ ਏਦਾਂ ਹੀ ਰੱਖੇ ਸਾਰਿਆਂ ਨੂੰ, ਵੀ ਮੈਂ ਕੋਈ ਮਰਜ਼ੀ ਕੰਮ ਕਹਿਣਾ ਇੱਥੇ ਬੈਠਾ ਵੀ ਕੰਮ ਹੋਊਗਾ ਹੀ ਹੋਊਗਾ। ਜਿਵੇਂ ਕਰਕੇ ਆਏ ਹਾਂ। ਜਦੋਂ ਮਾੜੇ ਸੀ ਉਦੋਂ ਵੀ ਸਹੀ ਸੀ, ਜਿੰਨੇ ਕੁ ਜੋਗੇ ਸੀ ਉਹ ਕਰਦੇ ਸੀ। ਤੁਹਾਨੂੰ ਪਤਾ ਬਾਹਲਾ ਤਾਂ ਕੋਈ ਵੀ ਨਹੀਂ ਕਿਸੇ ਲਈ ਕਰ ਸਕਦਾ ਨਾ, ਵੀ ਅਗਲੇ ਨੇ ਬੱਚੇ ਹਰੇਕ ਨੇ ਆਪਦੇ ਪਾਲਣੇ, ਆਪਦੇ ਉਹ ਕਰਨੇ, ਪਰ ਜਿਹੇ ਜਿਹੇ ਜੋਗੇ ਸੀ ਉਹੋ ਜਿਹੇ ਕਰੀ ਜਾਂਦੇ ਸੀ, ਸਾਡਾ ਸਾਥ ਦੇਈ ਜਾਂਦੇ ਸੀ। ਸਾਡਾ ਸਾਥ ਉਹਨਾਂ ਸਾਰੇ ਸਾਡੇ ਪਿੰਡ ਵਾਲਿਆਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ। ਪਿੰਡ ਦੇ ਵਿੱਚ ਬਹੁਤ ਬੰਦਿਆਂ ਨੇ ਅੱਜ ਵੀ ਦੇ ਰਿਹਾ, ਇਹ ਨਹੀਂ ਕੋਈ ਗੱਲ ਵੀ ਅੱਜ ਵੀ ਸਾਨੂੰ ਸਾਥ ਦੇ ਰਿਹਾ ਸਾਡਾ, ਵੀ ਕੋਈ ਮਰਜ਼ੀ ਹੋ ਕੰਮ ਹੋ ਜੇ, ਕਿਉਂਕਿ ਸਾਰਿਆਂ ਨੂੰ ਪਤਾ ਵੀ ਇਹ ਸਹੀ ਬੰਦੇ ਨੇ। ਅਸੀਂ ਨਾ ਹੀ ਕਿਸੇ ਕੋਈ ਉਹ ਹੁੰਦਾ ਵੀ ਜੇ ਬੰਦਾ ਕੋਈ ਜ਼ਿਆਦਾ ਤਲਾਕ ਹੁੰਦਾ ਉਹਦੇ ਤਾਂ ਚਲੋ ਬੰਦਾ ਸਾਡੇ, ਅਸੀਂ ਕਦੇ ਕਿਸੇ ਨਾਲ ਨਹੀਂ ਤਾਂ ਮਾੜਾ ਚੰਗਾ ਕੀਤਾ, ਕੋਈ ਸਾਡੇ ਤੋਂ ਕੋਈ ਪੁੱਛਦਾ ਆਪਾਂ ਅਗਲੇ ਨੂੰ ਸਿੱਧੀ ਰਾਏ ਦੇਈਦੀ ਆ ਵੀ ਐਂ ਕਰਕੇ ਪਈ ਅਸੀਂ ਤਾਂ ਐਂ ਕਰਕੇ ਆ, ਸਾਰਿਆਂ ਨੂੰ ਦਿਖਿਆ ਵੀ ਕਿਵੇਂ ਉੱਠੇ। ਸਾਡੇ ਪਿੰਡੋਂ ਕਈ ਲਾਉਣ ਵੀ ਲਾਏ ਫਿਰ ਮੈਂ ਮੁੰਡੇ ਜਿਨ੍ਹਾਂ ਦੇ ਮਾੜੇ ਮੋਟੇ ਹਾਲਾਤ ਮਾੜੇ ਸੀ ਆਪਣੇ ਵਾਂਗੂ, ਵੀ ਐਂ ਕਰਕੇ ਤੁਸੀਂ ਲੰਘੋ। ਗੱਲ ਸਾਥ ਦੀ ਹੈ ਜੀ, ਸਾਥ ਦੇਖੋ ਇੱਕ ਆਪਾਂ ਤਾਂ ਜੇ ਮਾੜਾ ਮੋਟਾ ਕਿਸੇ ਦਾ ਸਾਥ ਦੇ ਦਈਏ ਤਾਂ ਬੰਦਾ ਕੁਝ ਵੀ ਹੋ ਸਕਦਾ। ਜੇ ਉਹਨਾਂ ਨੇ ਮੇਰਾ ਸਾਥ ਦਿੱਤਾ, ਮੇਰੇ ਨਾਲ ਢੂਲ ਲਵਾਤੀ ਤਾਂ ਇੱਥੇ ਆ ਗਏ। ਜੇ ਮੇਰਾ ਸਭ ਕੁਝ ਵਿਕ ਜਾਂਦਾ, ਬਰਬਾਦ ਹੋ ਜਾਂਦਾ, ਮੈਂ ਹੋਰ ਕੋਈ ਕਦਮ ਚੱਕਦਾ ਨਹੀਂ ਜੀ। ਸ਼ਾਇਦ ਅੱਜ ਦੁਨੀਆ ਤੇ ਵੀ ਨਾ ਹੁੰਦੇ। ਕਈ ਵਾਰੀ ਬੰਦੇ ਦੇ ਮਨ ਦੇ ਵਿੱਚ ਇਹੋ ਜਿਹੀਆਂ ਆ ਜਾਂਦੀਆਂ ਵੀ ਆਪਾਂ ਇੱਥੇ ਕੀ ਚੀਕ ਕਰਨਾ, ਜਦੋਂ ਆਪਣੇ ਕੋਲ ਕੁਝ ਹੈ ਹੀ ਨਹੀਂਗਾ, ਵੀ ਆਪਾਂ ਇੱਥੇ ਰਹਿ ਕੇ ਵੀ।